ਇਹਦੇ ਨਾਲ ਸਲਾਹ ਕਰਾਂ, ਉਹੀ ਸਲਾਹ ਕਰਨ ਵਾਲੇ ਨਾ ਘਰੇ ਖੜਨਾ, ਸਾਰੇ ਗਵਾਂਢੀਆਂ ਨੇ ਦੇਖਿਆ ਆ। ਖੇਤੋਂ ਭੱਜਿਆ ਮੈਂ, ਕਿਤੇ ਹੋਰ ਹਾਂ ਕਰ ਲਈ ਸਰਪੰਚੀ ਉੱਠਣ ਨੂੰ ਕਿਸੇ ਨੇ, ਫੇਰ ਉੱਥੇ ਰਹਿ ਜੂ ਕੰਮ ਵਿਚਾਲੇ। ਹੁਣ ਰਾਏ ਤੋਂ ਬਿਨਾਂ ਮੈਂ ਨਹੀਂ ਉੱਠ ਸਕਦਾ, ਫੇਰ ਕਲੇਸ਼ ਪਊਗਾ ਘਰੇ ਵੀ ਆਪਦੇ ਆਪੇ ਹਾਂ ਕਰਿਆ ਤੂੰ। ਹੁਣ ਪੁੱਛਾਂ ਕਿਹਨੂੰ, ਜੇ ਇਹਨਾਂ ਨੂੰ ਮੈਂ ਪੁੱਛੂਗਾ ਹੋਰ ਮੈਂ ਕਿਹਨੂੰ ਪੁੱਛਣਾ। ਦੇਖਦੇ ਹਾਂ ਜੇ ਹਾਂ ਕਰਨੀ ਆਜੂ ਕੋਈ ਨਾ ਕੋਈ, ਕਿੱਧਰ ਲੰਗੀ ਹੋਈ ਆ, ਬੈਠਿਆਂ ਭਾਈ ਹੋਰ ਕੀ ਲਾਜ ਹੈ। ਚਲੋ।
ਬਾਲੀ ਕਰਦੀਆਂ ਨੇ ਮੇਰੇ ਤਾਂ ਸਾਰੀਆਂ ਗਮਾਂਡਣਾ, ਗੱਲਾਂ ਲਾ ਲਈ ਉੱਥੀ ਬਾੜੇ 'ਚ, ਇੱਕ ਘੰਟਾ ਲਵਾਤਾ ਪੂਰਾ। ਵੀ ਸਲਾਹ ਕਰਨੀ ਹੈ ਤੁਸੀਂ ਮੇਰੇ ਨਾਲ, ਕੋਈ ਘਰੇ ਆ ਜਾਓ। ਲਿਹਾਜਣਾ ਵੀ ਬਾਲੀਆਂ ਨੇ, ਉੱਥੇ ਸਰਪੰਚੀ ਦੀਆਂ ਗੱਲਾਂ ਲੱਗ ਗਈਆਂ ਮੇਰੇ ਨਾਲ ਤਾਂ ਕਰਨਾ। ਮੇਰੇ ਤਾਂ ਇੰਨਾ ਦੁਪਹਿਰਾ ਕਰਤਾ, ਸਾਰੇ ਕੰਮ ਰਹਿ ਗਏ ਦੁਪਹਿਰੇ ਵਾਲੇ। ਰੋਟੀ ਬਣਾਉਣੀ ਹੈ ਜੇ, ਫਿਰ ਉਹ ਬੁੜਬੁੜ ਕਰੂਗੀ ਆ ਕੇ, ਉਹ ਕਿਹੜਾ ਘੱਟ ਹੈ। ਐ ਨਹੀਂ ਵੀ ਕੋਈ ਨਾ ਚੱਲ ਲੱਗੀ ਹੋਣੀ ਗੱਲੇ ਉੱਥੇ ਕਿਸੇ ਨਾਲ, ਸਹੇਲੀਆਂ ਨੇ ਉਹਦੀਆਂ ਵੀ।
ਉਹ ਕਿੱਧਰ ਨਿਕਲਿਆ ਜੀ ਸਾਰਾ ਟੱਬਰ?
ਵੀ ਕੀ ਗੱਲ ਆ?
ਮੈਂ ਕਦੋਂ ਦਾ ਟਿਕਾਣਾ ਲੱਗ ਰਿਹਾ ਉਰੇ।
ਬਾੜੇ 'ਚ ਗਈ ਤੀ ਮੈਂ ਤਾਂ।
ਖੇਤੋਂ ਵੀ ਕਣਕ ਵਿਚਾਲੇ ਛੱਡ ਕੇ ਰਮਾਉਂਦਾ ਮੈਂ ਗਿਆ ਸੀ ਖੇਤ, ਮੈਨੂੰ ਤਾਂ ਖੁੰਡਾਂ ਦੇ ਬੰਦੇ ਬੈਠੇ ਤੇ।
ਉਹ ਗੁਆਂਢਣਾ ਗੱਲਾਂ ਕਰਨ ਲੱਗ ਗਈਆਂ ਮੇਰੇ ਨਾਲ।
ਦੇਖ ਮੈਨੂੰ ਕਹਿੰਦੇ ਵੀ ਤੂੰ ਉੱਠ ਸਰਪੰਚੀ ਚ।
ਅੱਛਾ, ਉਹ ਮੇਰੇ ਨਾਲ ਵੀ ਉਹੀ ਗੱਲਾਂ ਕਰ ਰਹੀਆਂ ਤੀਆਂ, ਮੈਨੂੰ ਕਹਿ ਰਹੀਆਂ ਤੇ ਮਹਾ ਭਾਈ ਨਾ, ਕਹਿੰਦੀ ਜੱਗੇ ਨੂੰ ਉਠਾਲ ਦੋ ਸਰਪੰਚੀ 'ਚ।
ਹੂੰ। ਫਿਰ ਕਿਵੇਂ ਕਰੀਏ?
ਮਹਾ ਮੈਂ ਤਾਂ ਭਾਈ ਉਹਨਾਂ ਨੂੰ ਕਿਹਾ, ਮੈਨੂੰ ਤਾਂ ਮਹਾ ਸਹੀ ਨਹੀਂ ਲੱਗਦਾ, ਕੁਝ ਨਹੀਂ ਹੈਗਾ, ਲੋਕਾਂ ਦੀਆਂ ਗਾਲਾਂ ਨੇ।
ਗਾਲਾਂ ਕਿਉਂ ਨੇ, ਸਰਦਾਰੀ ਹੈ।
ਕੀ ਸਰਦਾਰੀ ਹੈ?
40,000 ਖਾ ਕਿਸੇ ਬੀਵੀ ਚੋਂ ਖਾ, ਕਿਸੇ ਥਾਈ ਚੋਂ ਖਾ, ਪੈਸੇ ਵਾਲੇ ਬਣ ਜਾਂਗੇ।
ਵੀ ਕੀ ਕਰੇਗਾ ਇਹ ਜੇ ਪੈਸਿਆਂ ਨੂੰ, ਮੈਨੂੰ ਤਾਂ ਸਹੀ ਨਹੀਂ ਲੱਗਦਾ।
ਉਹ ਕਹਿ ਕਹਿ ਕਿੱਲੇ ਖਰੀਦ ਕੇ
ਪਕਾਈ ਹੈ ਚਾਹੀ ਨਹੀਂ ਮੈਥੋਂ ਤਾਂ ਲੋਟ ਆਉਣੀ ਆ। ਧਰ ਲੈ ਪਤੀਲਾ, 10 ਜਣੇ ਆ ਗਏ ਫੇਰ ਧਰ ਲੈ ਪਤੀਲਾ, 10 ਜਣੇ ਫੇਰ ਆ ਗਏ, ਰੋਟੀਆਂ ਪਕਾ ਲੈ।
ਚਾਹਾਂ ਦੀ ਗੇਮਾਂ ਮੰਨੇ ਨੂੰ ਚਾਹ ਪਾਣੀ ਦੀ ਕੀ ਗੱਲ ਹੁੰਦੀ ਹੈ?
ਤੇ ਕੇਮਾ ਨਹੀਂ ਔਖਾ ਹੈ ਫਿਰ ਸਾਰਾ ਦਿਨ, ਚਾਰ ਆ ਗਏ ਚਾਰ ਵਾਗੇ।
ਕੁਛ ਨਹੀਂ, ਪੈਸੇ 'ਚ ਵੀ ਖੇਡਾਂਗੇ।
ਚੱਲ ਦੇਖ ਲੈ, ਬੇਬੇ ਨਾਲ ਸਲਾਹ ਕਰ ਲੈ ਫਿਰ।
ਬੇਬੇ ਦਾ ਨਾਂ ਨੁੱਕਰ ਕਰੂਗੀ, ਮੈਂ ਸਲਾਹ ਤਾਂ ਤੇਰੇ ਨਾਲ ਹੈ, ਤੂੰ ਦੱਸ ਕੇ ਤੇਰੀ ਕੀ ਸਲਾਹ ਹੈ।
ਚੱਲ ਜੇ ਤੂੰ ਕਹਿੰਦਾ ਭਈ ਠੀਕ ਹੈ, ਚੱਲ ਦੇਖ ਲੈ।
ਲੋਕ ਕੁਛ ਨਹੀਂ ਹੁੰਦਾ, ਹੁਣ ਤਾਂ ਲੋਕ ਆਪਾਂ ਨੂੰ ਕਹਿੰਦੇ ਨੇ,
ਹਾਂ ਚੱਲ ਜੇ ਭਾਈ ਚਾਚੇ ਤਾਏ ਚੱਲ ਸਕੇ ਆਂਢੀ ਗੁਆਂਢੀ ਕਹਿੰਦੇ ਨੇ, ਜੇ ਤੈਨੂੰ ਸਲਾਹ ਕਰਕੇ ਕਹਿੰਦੇ ਨੇ ਵੀ ਉਹ ਨਾਲ ਨੇ ਆਪਣੇ ਸਾਥ ਦੇਣਗੇ, ਫਿਰ ਦੇਖ ਲੈ ਤੇਰੇ।
ਸਾਰੇ ਆਪਣੇ ਨਾਲ ਸਹਿਮਤ ਨੇ, ਹੁਣ ਨਾਲ ਨੇ ਆਪਣੇ ਤਾਂ,
ਬਾਕੀ ਮੈਨੂੰ ਤਾਂ ਐਡਾ ਸਹੀ ਵੀ ਨਹੀਂ ਲੱਗਦਾ ਸਰਪੰਚੀ ਚ।
ਆਪਣੇ ਸਾਰੇ ਨਾਲ ਖੜੇ ਨੇ।
ਨਾਲ ਤਾਂ ਖੜੇ ਨੇ, ਕੁਛ ਚੰਗੇ ਵਾਸਤੇ ਹੁੰਦੇ ਨੇ, ਕੁਛ ਮਾੜੇ ਵਾਸਤੇ ਹੁੰਦੇ ਨੇ, ਕੁਛ ਤਾਂ ਲੋਕ ਹਸਾਈ ਗੱਲ ਹੋ ਜਾਂਦੀ ਹੈ, ਹੈਂ ਜਾਣ ਕੇ ਵੀ ਕਰਨ ਲੱਗ ਜਾਂਦੇ ਨੇ ਲੋਕ।
ਕੁਛ ਖਰਚਾ ਆਪਾਂ ਘੱਟ ਕਰ ਲਾਂਗੇ, ਇੰਨਾ ਖਰਚਾ ਕਰਦੇ ਨਹੀਂ,
ਖਰਚੇ ਬਿਨਾਂ ਹੁਣ ਕੋਈ ਵੋਟ ਨਹੀਂ ਪਾਉਂਦਾ,
ਹਿਸਾਬ ਨਾਲ ਕਰ ਲਾਂਗੇ, 2 ਦਿਨ ਪਹਿਲਾਂ ਚਲਾਵਾਂਗੇ ਖਰਚਾ।
ਲੋਕ ਤਾਂ ਮਿੰਟ 'ਚ ਬਦਲ ਜਾਂਦੇ ਨੇ, ਖਾ ਕੇ ਵੀ ਬਦਲ ਜਾਂਦੇ ਨੇ ਲੋਕ ਤਾਂ, ਬਿਨਾਂ ਖਵਾਏ ਤਾਂ ਕਿੱਥੋਂ ਲੋਕ ਵੋਟ ਪਾ ਦੇਣਗੇ।
ਜਿਹੜਾ ਬੰਦਾ ਸਹੀ ਹੈ ਉਹਦਾ ਬਿਨਾਂ ਖਾਧੀ ਪਾ ਦੂ।
ਭਾਰੀ ਪਲੜੇ ਦੇ ਨੇ ਅੱਜ ਕੱਲ੍ਹ,
ਤਿੰਨ ਭਾਂਤ ਦੇ ਬੰਦੇ ਹੁੰਦੇ ਨੇ, ਕੁਛ ਤਾਂ ਦਾਰੂ ਪਿੱਛੇ ਵੋਟ ਪਾਉਂਦੇ ਨੇ, ਕੁਛ ਐਂ ਪਾਉਂਦੇ ਨੇ ਇਮਾਨਦਾਰੀ ਨਾਲ।
ਹੈ। ਹਾਂ ਹਾਂ, ਫਿਰ ਅਸੀਂ ਕਹਿੰਦੇ ਵੀ ਚੁੱਕਲੇ ਪਲੜੇ ਦੇ ਬੰਦੇ ਨੇ, ਜਿੱਧਰ ਝੁਕਦਾ ਉੱਧਰ ਹੀ ਵਗ ਜਾਂਦੇ ਨੇ।
ਹਾਂ, ਦਾਰੂ ਬਿਨਾਂ ਤਾਂ ਸਾਰੇ ਪਾਸੇ ਹੁੰਦੇ ਨੇ, ਉਹਦਾ 200 ਵੋਟ ਹੈ ਦਾਰੂ ਵਾਲਿਆਂ ਦੀ ਤਾਂ।
ਚੱਲ ਦੇਖ ਲੈ ਫਿਰ, ਸਲਾਹ ਤਾਂ ਬੇਬੇ ਦੀ ਵੀ ਲੈਣੀ ਪਊ, ਹੈ।
ਉਹ ਤਾਂ ਭਾਨੀ ਮਾਰੂਗੀ, ਭਾਨੀ ਮਾਰੂ।
ਫਿਰ ਸਲਾਹ ਤਾਂ ਲੈਣੀ ਪਊਗੀ ਨਾ, ਐ ਤਾਂ ਲੋਟ ਵੀ ਨਹੀਂ ਆਉਂਦਾ ਘਰ ਚ ਕਲੇਸ਼ ਕਰਕੇ ਤਾਂ, ਹੈ।
ਚੱਲ ਪੁੱਛ ਲੈਣੇ ਉਹਨੂੰ, ਪੁੱਛ।
ਕੋਈ ਨਾ ਮੈਂ ਕਹਿ ਦੂੰਗੀ, ਮੈਂ ਸਮਝਾ ਦੂੰਗੀ।
ਹਾਂ,
ਹੁਣ ਉਹਨੂੰ ਚੱਲ ਪੜ੍ਹੀ ਲਿਖੀ ਨਹੀਂ ਹੈਗੀ, ਉਹਨੂੰ ਘੱਟ ਪਤਾ ਚੱਲ ਵੀ।
ਉਹਨੂੰ ਘੱਟ ਗਿਆ ਨੇ ਗੱਲਾਂ
ਚੱਲ ਕੋਈ ਨਾ, ਆਪਣੀ ਉਨੀ ਉਹਨਾਂ ਨਾਲ ਜਾਣ ਪਛਾਣ ਹੋ ਜਾਂਦੀ ਹੈ। ਪੂਰਾ ਭਰਾ ਅਫਸਰਾਂ ਨਾਲ ਤਾਂ ਕਰਕੇ ਹੀ ਕਹਿੰਦੀ ਆ, ਮੈਨੂੰ ਕੋਈ ਲਾਲਚ ਨਹੀਂ ਪੈਸਿਆਂ ਪੂਸਿਆਂ ਦਾ।
ਅਫਸਰਾਂ ਨਾਲ ਜਾਣ ਪਛਾਣ ਹੋ ਜਾਂਦੀ ਹੈ ਹੋਰ। ਹਾਂ, ਚੱਲ ਐਂ ਵੀ ਜਾਣ ਪਛਾਣ ਬਣ ਜਾਂਦੀ ਹੈ।
ਆਹੋ, ਜਾਣ ਪਛਾਣ ਬਣ ਜਾਂਦੀ ਹੈ, ਪੁੱਗਣ ਲੱਗ ਜਾਂਦੀ ਹੈ ਪਿੰਡ 'ਚ, ਚੱਲ ਬੰਦੇ ਦੀ ਬੁੱਕਤ ਵੱਜ ਜਾਂਦੀ ਹੈ।
ਕੇਰਾ ਪਲਾਨ ਬਣ ਕੇ ਸਾਰੀ ਉਮਰ ਸਰਪੰਚ ਵੱਜਾਂਗੇ।
ਹਾਂ, ਸਰਪੰਚ ਬਸ ਐਂ ਹੁੰਦਾ ਵੀ ਸਰਪੰਚੀ ਵਾਲਾ ਘਰ ਵੱਜਣ ਲੱਗ ਜਾਂਦਾ ਹੈ।
ਸਰਪੰਚ ਨਹੀਂ ਤਾਂ ਤੂੰ ਵੀ ਵੱਜੇਂਗੀ। ਹਾਂ, ਹੋਰ ਚੱਲ ਫਿਰ ਪੁੱਛ ਲੈਣੇ ਬੇਬੇ ਨੂੰ।
ਆਹੋ, ਚੱਲ ਚੱਲ ਬੇਬੇ ਨੂੰ ਪੁੱਛ ਬਈ, ਐਵੇਂ ਨਹੀਂ ਨਾ ਮੈਂ ਮਸਾ ਕਲੇਸ਼ ਮੁੱਕਿਆ, ਪੁੱਛ ਲੈ ਉਹਨੂੰ, ਇੱਥੇ ਬੈਠੀ ਹੋਣੀ, ਗਵਾਂਢੀਆਂ ਦੇ ਜਾ ਰਹੀ ਸੀ ਪਹਿਲਾਂ ਤਾਂ।
ਉਰੀ ਹੈ ਬੇਬੇ ਕਿ ਲੰਗੀ ਹੋਈ ਹੈ ਕਿਧਰੇ ਉਹ ਵੀ?
ਪਤਾ ਨਹੀਂ ਲੈ ਹੋਣਾ ਜੱਗਾ, ਗਵਾਂਢੀਆਂ ਦਾ ਕੀ ਹੁੰਦਾ ਹੈ? ਗਵਾਂਢੀ ਤਾਂ ਦੋਨੇ ਪਾਸੇ ਹੁੰਦੇ ਨੇ। ਮਨ ਕਰਿਆ ਐਂ ਕਹਿੰਦੇ ਹੋਣੇ ਲੱਗ ਜਾਣ ਦੇ 15 ਲੱਖ, ਆਪੇ ਵਿਕੂ ਕਿੱਲਾ। ਚੱਲ ਬੇ ਸੱਚ ਜੱਗੇ ਉਰੇ ਆ।
ਹੁਣ ਕੀ ਹੋ ਗਿਆ?
ਵੇ ਕੁਛ ਨਹੀਂ ਹੋਇਆ, ਉਹ ਤਾਂ ਮੈਂ ਤਾਂ ਮੋਬਾਈਲ ਤੇ ਸੁਣਿਆ ਤੀ, ਖਬਰਾਂ 'ਚ ਵੀ ਸੁਣਿਆ ਤੀ ਵੀ ਝਾੜੂ ਵਾਲੇ ਦੀ ਸਰਕਾਰ ਹੈ ਹੁਣ, ਵੀ ਖਾਣ ਖੂਣ ਨੂੰ ਕੁਛ ਨਹੀਂ ਹੈਗਾ।
ਹਾਂ, ਫੇਰ ਕੀ ਹੋ ਗਿਆ? ਓਏ ਸਭ ਕੁਝ ਚੱਲਦਾ ਅੰਦਰ ਖਾਤੇ, ਹੁਣ ਭਾਨੀ ਨਾ ਮਾਰੋ ਬਸ।
ਮੈਂ ਕਾਹਨੂੰ ਮਾਰਦੀ ਆ ਭਾਨੀ, ਜੇ ਤੇਰਾ ਇਰਾਦਾ ਹੈ, ਤੇਰਾ ਮਨ ਹੈ ਭਾਈ ਕਰ ਲੈ ਜਿਵੇਂ ਕਰਨਾ ਹੈ।
ਅੰਦਰ ਖਾਤੇ ਸਾਰਾ ਕੁਝ ਚੱਲਦਾ, ਕਦੇ ਰਿਸ਼ਵਤ ਰੁਕਦੀ ਨਹੀਂ ਹੁੰਦੀ।
ਨਾ ਇਹ ਰਿਸ਼ਵਤ ਤਾਂ ਨਹੀਂ ਰੁਕਦੀ, ਇਹ ਤਾਂ ਚੋਰੀਆਂ ਛਪੂਰੀਆਂ ਚੱਲਦੀ ਰਹੇ।
ਹਾਂ, ਸਾਰਾ ਕੁਝ ਚੱਲੀ ਜਾਂਦਾ। ਤੂੰ ਬੇਬੇ ਨੂੰ ਬੜਾ
ਹਾਂ ਚੱਲ ਠੀਕ ਹੈ, ਪੁੱਛ ਲੈ ਬੇਬੇ ਨੂੰ।
ਆ ਜਾ, ਪੁੱਛੀਏ ਪਾ।
ਆਓ ਮੈਂ ਚਾਹ ਬਣਾ ਲਾਂ, ਨਾਲੇ ਰੋਟੀ ਬਣਾਉਣੀ ਹੈ।
ਲੈ ਦੇਖ ਲੈ, ਆ ਕੇ ਅੰਦਰ ਵੜ ਗਿਆ, ਪਤਾ ਨੀ ਕੀ ਗਿੱਟ ਮਿੱਟ ਕਰਦੇ ਨੇ। ਹੈਂ, ਬੁੜਿਆਂ ਨੂੰ ਕੌਣ ਪੁੱਛਦਾ ਹੈ? ਝਾਕਿਆ ਵੀ ਨੀ ਮੇਰੇ ਕਨੀ ਤਾਂ। ਪੁੱਤ ਤੀ ਉਹ ਆਈ ਤੀ, ਉਹ ਤਾਂ ਸਲਾਹ ਧਰ ਕੇ ਉਹ ਵੀ ਉੱਥੇ ਹੀ ਬੈਠ ਗਈ। ਪਤਾ ਨੀ ਕੀ ਸਲਾਹਾਂ ਕਰਦੇ ਨੇ, ਕੋਈ ਦੱਸਦੇ ਨੀ ਮੈਨੂੰ। ਹੈਂ, ਪਤਾ ਨੀ ਭਾਈ ਕੀ ਹੈ, ਕੀ ਗੱਲ ਹੈ।
ਕੀ ਬੋਲੀ ਜਾਂਦੀ ਹੈ ਇਕੱਲੀ ਬੈਠੀ ਬੈਠੀ?
ਕੁਛ ਨੀ ਬੋਲਦੀ, ਮੈਂ ਤਾਂ ਐਂ ਕਹਿੰਦੀ ਆ, ਮੈਨੂੰ ਤਾਂ ਕੋਈ ਪੁੱਛਦੀ ਨੀ।
ਕੀ ਨਹੀਂ ਪੁੱਛਦੇ ਤੈਨੂੰ? ਹੋਰ ਤੇਰੇ ਕੋਲ ਕੋਈ ਗੱਲ ਨਹੀਂ? ਸਾਰਾ ਦਿਨ ਬਸ ਆਹੀ ਗੱਲਾਂ ਨੇ ਤੇਰੇ ਕੋਲੇ।
ਵੀ ਕਿ ਕੋਈ ਤਾਂ ਸਲਾਹ ਕਰਦੇ ਹੋਣੇ ਤੁਸੀਂ।
ਤੂੰ ਰੱਬ ਦਾ ਨਾਂ ਲੈ ਲਿਆ ਕਰ।
ਮੈਂ ਤਾਂ ਰੱਬ ਦਾ ਨਾਮ ਲੈਣੀ ਆ, ਫਿਰ ਸਿਆਣੇ ਬੰਦੇ ਨੂੰ ਵੀ ਪੁੱਛਣਾ ਚਾਹੀਦਾ ਹੈ।
ਪਹਿਲਾਂ ਤਾਂ ਮੈਂ ਤੈਨੂੰ ਐਂ ਦੱਸਦੀ ਆਂ ਵੀ ਸੇਲ ਲੱਗ ਰਹੀ ਐ ਇੱਥੇ ਗੁਰੂ ਘਰ, ਸੂਟ ਦੇਖ ਕੇ ਆਈ ਆਂ ਮੈਂ ਤੇਰੇ ਵਾਸਤੇ।
ਅੱਛਾ, ਠੀਕ ਹੈ। ਅੱਛਾ,
ਹਾਂ, ਵਧੀਆ ਸੂਟ ਆ ਰਹੇ ਨੇ ਸਰਦੀਆਂ ਵਾਲੇ ਮੋਟੇ।
ਚੱਲ ਠੀਕ ਹੈ, ਇਹ ਵੀ ਠੀਕ ਹੈ।
ਹਾਂ ਵੀ ਲਿਆ ਨਾ ਤੈਨੂੰ,
ਚੱਲ ਦੇਖ ਲਾਂਗੇ ਹਲ, ਪੈਸਿਆਂ ਦਾ ਤੰਗੀ ਤਾਂ ਨਹੀਂ ਆਪਾਂ ਨੂੰ।
ਕੁਛ ਨਹੀਂ ਹੁੰਦਾ, ਪੈਸੇ ਪੂਸੇ ਤਾਂ ਆਉਂਦੇ ਰਹਿੰਦੇ ਨੇ। ਲਿਆ ਦੇਣੀ ਇੱਕ ਸੂਟ।
ਚੱਲ ਠੀਕ ਹੈ ਫਿਰ, ਚੰਗਾ ਲਿਆ ਦੀ ਫਿਰ। ਹੁਣ ਠੰਡ ਹੈ, ਮੈਨੂੰ ਮੋਟਾ ਜਿਹਾ ਦੇਖ ਕੇ ਲਿਆਈ, ਰੰਗ ਵੀ ਪਸੰਦ ਹੋਵੇ।
ਆਹੋ ਚੰਗਾ। ਨਾਲੇ ਉਹ ਜੱਗਾ ਕਹਿੰਦਾ ਸੀ, ਕਹਿੰਦਾ ਮੈਂ ਸਰਪੰਚੀ ਚ ਕਹਿੰਦਾ ਖੜਾ ਹੋਣਾ ਕਹਿੰਦਾ।
ਹਾਂ, ਚੱਲ ਭਾਈ ਦੇਖ ਲਓ ਭਾਈ, ਮੈਨੂੰ ਤਾਂ ਠੀਕ ਨਹੀਂ ਲੱਗਦੀ ਇਹ ਜੀ ਗੱਲ ਹੈ।
ਠੀਕ ਤਾਂ ਮੈਨੂੰ ਵੀ ਨਹੀਂ ਲੱਗਦਾ, ਮੈਂ ਵੀ ਕਿਹਾ ਤੀ, ਮੈਂ ਕੀ ਮੰਗਦਾ, ਪਕਾਈਆਂ ਨੇ।
ਹੋਰ ਇਹ ਤਾਂ ਨਾ ਗਵਾਂਢਣਾ ਗੱਲਾਂ ਕਰਦੇ ਨੇ, ਉਹਨਾਂ ਨੂੰ ਪੁੱਤਾਂ ਦੀਆਂ ਵੀ ਗਾਲਾਂ ਦਿੰਦੇ ਨੇ, ਉਹਨਾਂ ਨੂੰ ਨਾ ਇਹ ਘਰੋਂ ਲਟਾ ਵੀ ਦਿੰਦੇ ਨੇ, ਇੰਨੇ ਨਾ ਪੈਸਾ ਖਰਚਾ ਹੁੰਦਾ ਹੈ।
ਹਾਂ ਪਹਿਲਾਂ ਹੁਣ ਬਥੇਰੇ ਆਪਣੇ ਪਿੰਡ ਚ ਉਹਨਾਂ ਨੇ ਕੀ ਕਰ ਲਿਆ ਜਿਹੜੇ ਪਹਿਲਾਂ ਸਰਪੰਚ ਬਣੇ ਨੇ।
ਹੈਂ, ਤਾਂ ਹੀ ਤਾਂ ਕੀ ਮੈਂ ਤਾਂ ਕਿਸੇ ਦਾ ਟਾਰੀ ਚਿਣੀ ਦੇਖੀ ਨੀ ਭਾਈ, ਉਹ ਤੁਹਾਡੀ ਮਰਜ਼ੀ ਹੈ।
ਐਂ ਕਿਹਾ ਤੀ ਮੈਂ ਜੱਗੇ ਨੂੰ, ਐਂ ਕਿਹਾ ਤੀ।
ਜਦੋਂ ਨੀਤੀ ਉਹੀ ਜੀ ਆ, ਕਾਹਨੂੰ ਡਰੀ ਛਣੀ ਜਾਊਗੀ।
ਤੂੰ ਮਹਿੰਦਰ ਨੂੰ ਫੋਨ ਕਰ ਦੇ।
ਫਿਰ ਮੈਂ ਮਹਿੰਦਰ ਨੂੰ ਤਾਂ ਫੋਨ ਕਰ ਦੂੰਗੀ।
ਹਾਂ, ਉਹ ਲੋੜ ਆ ਉਹੀ ਸਾਨੂੰ ਕੰਮ ਧੰਦਾ, ਅਸੀਂ ਤਾਂ ਹੁਣ ਵੋਟਾਂ ਨੂੰ ਕਹਿਣ
ਅੱਜ ਮਹਿੰਦਰ ਦੀ ਲੋੜ ਪੈ ਗਈ ਸਾਨੂੰ।
ਹੁਣ ਤੂੰ ਐ ਤਾਨੇ ਮਿਹਣੇ ਕਾਹਤੋਂ ਦਿਆ ਕਰਦੀ ਐ, ਲੜਾਈਆਂ ਕਾਹਤੋਂ ਛੇੜਿਆ ਕਰਦੀ ਐ?
ਵਗ ਜਾ ਕਰਾਂਗੇ।
ਗੱਲ ਤਾਂ ਕੋਈ ਕੰਮ ਦੀ ਹੁੰਦੀ ਐ, ਤੂੰ ਪਹਿਲਾਂ ਲੜਾਈ ਪਾ ਕੇ ਬਹਿ ਜਾ ਕਰ।
ਮੇਰੀ ਗੱਲ ਸੁਣ, ਮੈਂ ਲੜਾਈ ਨਹੀਂ ਪਾਉਂਦੀ। ਹੁਣ ਮੈਂ ਤੈਨੂੰ ਐਂ ਦੱਸਦੀ ਆਂ ਵੀ ਉਹਦੇ ਤਾਂ ਤੂੰ ਮੈਂ ਮਹਿੰਦਰ ਨੂੰ ਮਾੜਾ ਕਹਿੰਦੀ ਸੀ, ਅੱਜ ਤੂੰ ਚੰਗਾ ਬਣਾਤਾ ਉਹ। ਚੱਲ ਠੀਕ ਹੈ, ਚੱਲ ਤੇ ਤੁਹਾਡੀ ਮਾਸੀ ਦਾ ਮੁੰਡਾ ਹੈ,
ਮੈਂ ਤਾਂ ਕੋਈ ਚੰਗਾ ਨਹੀਂ ਕਹਿੰਦੀ, ਜੱਗੇ ਨੇ ਕਿਹਾ।
ਉਹ ਕੰਮ ਸਾਂਭ ਲੂ, ਅਸੀਂ ਤਾਂ ਵੋਟਾਂ ਵੋਟਾਂ ਨੂੰ ਕਹਿਣ ਜਾਵਾਂਗੇ, ਹੁਣ ਸਰਪੰਚੀ ਉੱਠਾਂਗੇ।
ਬੁਲਾ ਲਓ ਬੁਲਾ ਲਓ। ਅੱਛਾ, ਚੱਲ ਦੇਖ ਲਓ ਭਾਈ, ਤੁਹਾਡੀ ਮਰਜ਼ੀ ਹੈ।
ਹਾਂ, ਹੋਰ
ਹਾਂ
ਮਰਜ਼ੀ ਨਹੀਂ ਤੇਰੀ ਵੀ ਤਾਂ ਰਹਿਣ ਨਾਲੇ ਐ, ਤੂੰ ਵੱਡੀ ਐ ਘਰ
ਤੇਰੇ ਨਾਲ ਇਹ ਮਰਜ਼ੀ ਤਾਂ।
ਚੱਲ ਵੱਡੀਆਂ ਮੈਂ ਤਾਂ ਹਾਂ, ਇਹ ਤੁਹਾਡੇ ਮਗਰ ਹੀ ਹੈ, ਫਿਰ ਮੈਂ ਕਿਹੜਾ ਹੋਰ ਜ਼ੋਰ ਲਾਉਂਗੀ, ਮੈਂ ਕਿਹੜਾ ਹਟਾਉਂਗੀ।
'ਚ। ਜ਼ੋਰ ਕਿਉਂ, ਸਲਾਹ ਨਾਲੇ ਹੁੰਦਾ ਹੈ ਘਰ 'ਚ ਕੋਈ ਵੀ ਕੰਮ।
ਚੱਲ ਮੇਰੀ ਸਲਾਹ ਹੈ, ਤੁਹਾਡੇ ਨਾਲ ਹੀ ਸਲਾਹ ਹੈ ਫਿਰ।
ਬਸ ਫੇਰ ਠੀਕ ਐ।
ਹਾਂ, ਫਿਰ ਮੈਂ ਮਹਿੰਦਰ ਨਾਲ ਵੀ ਕਰ ਲੂੰ ਸਲਾਹ ਮਾੜੀ ਮੋਟੀ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਵੀ ਬੇਬੇ ਨੂੰ ਪੁੱਛ ਲੈ ਦੇਖਾ ਵੀ ਉਹ ਵੱਡੀ ਐ।
ਮਹਿੰਦਰ ਨੂੰ ਵੀ ਪੁੱਛ ਲਓ ਮਾੜਾ ਮੋਟਾ।
ਮਹਿੰਦਰ ਨੂੰ ਕੀ ਪੁੱਛਣਾ, ਉਹਨੂੰ ਆਪਣਾ ਕੰਮ ਸਾਂਭ ਲੂ ਆ ਕੇ। ਉਹ ਅਸਲਾ ਤਾਂ ਆਪਣੀ ਹੈ, ਪੈਸਾ ਆਪਾਂ ਨੇ ਖਰਚ ਕਰਨਾ ਹੈ।
ਚੱਲ ਸਾਂਭ ਤਾਂ ਲਊ, ਸਾਂਭ ਤਾਂ ਲਊਗਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਸਿਆਣਿਆਂ ਦੀਆਂ ਤੇ ਸਿਆਣੀਆਂ ਗੱਲਾਂ ਹੁੰਦੀਆਂ ਨੇ, ਨਿਆਣਿਆਂ ਦੀਆਂ ਨਿਆਣੀਆਂ।
ਫਿਰ ਤੈਨੂੰ ਸਿਆਣੀ ਕਰਕੇ ਪੁੱਛਦਾ ਤਾਂ ਨਿਆਣਾ ਹੈ, ਉਹਨੂੰ ਕੀ ਪੁੱਛੇਂਗੀ?
ਚੱਲ ਨਿਆਣਾ ਤਾਂ ਕਾਹਨੂੰ ਹੈ, ਉਹ ਵੀ ਸਿਆਣੀ ਹੈ। ਚੱਲ ਠੀਕ ਹੈ ਫਿਰ, ਤੁਸੀਂ ਕਰ ਲਓ, ਬੁਲਾ ਲਓ ਫਿਰ ਉਹਨੂੰ।
ਹਾਂ, ਤੂੰ ਫੋਨ ਕਰ ਦੇ।
ਉਹ ਤਾਂ ਐ ਵੀ ਚੱਲ ਕੰਮ ਹੋਣਗੇ ਇੱਧਰ ਉੱਧਰ ਦੇ, ਜਾਣਾ ਕਰਨਾ ਲੋਕਾਂ ਦੇ ਘਰੇ ਕਹਿਣਾ ਹੈ।
ਹਾਂ ਹਾਂ, ਇਹ ਵੀ ਹਾਂ ਠੀਕ ਹੈ ਫਿਰ, ਉਹ ਵੀ ਨਾਲ ਚਾਹੀਦਾ ਫਿਰ।
ਬਾਕੀ ਆਪਣਾ ਦੇਖ ਖੇਤ ਦਾ ਕੰਮ ਵੀ ਹੈ ਬਹੁਤਾ ਹੈ, ਸਾਰੀ ਕੰਮ ਕਰਾਂ, ਇੱਕ ਨਾ ਅੱਧਾ ਆਪਾਂ ਬੰਦਾ ਰੱਖ ਲਾਂਗੇ।
ਹਾਂ, ਉਹ ਵੀ ਸਾਹਮਣਾ ਹੈ ਸਾਰਾ। ਹਾਂ ਸਾਰੇ ਨਾ ਠੀਕ ਹੈ, ਠੀਕ ਹੈ ਫਿਰ।
ਹੋਰ ਮੈਂ ਕਹਿੰਦਾ ਮਹਿੰਦਰ ਦੀ ਆ ਗਿਆ ਫੋਨ।
ਦੇਖ ਲੈ
ਹਾਂ, ਦੇਖਾ ਭਲਾ। ਹਾਂ ਮਹਿੰਦਰ, ਉਹ ਬਾਈ ਸਰਪੰਚੀ ਚ ਖੜੇ ਹੋ ਗਏ ਸੀ। ਹਾਂ ਹਾਂ, ਜੀ ਮੇਰਾ ਵੀਰ ਕੰਮ ਸਾਂਭ ਲਈ ਤੂੰ ਆ ਕੇ ਉਰੇ। ਠੀਕ ਹੈ ਬਾਈ, ਲੈ ਮੈਂ ਕਰਦਾ ਦੋ ਬੰਦਿਆਂ ਨਾਲ ਗੱਲਬਾਤ।
ਹਾਂ ਕਰ ਲਓ।
ਚੱਲ ਜੇ ਕਹਿੰਦਾ ਜਿਹੜਾ ਕੁਛ ਕਰਦਾ ਕਰ ਲੈਣ ਦੇ, ਫਿਰ ਕਹੂਗਾ ਕੋਈ ਕੰਮ ਵੀ ਨੀ ਮੈਨੂੰ ਕਰਨ ਦਿੰਦੀ ਆਪਦੀ ਮਰਜ਼ੀ ਨਾਲ ਹੈ।
ਹਾਂ ਉਹ ਚੱਲ ਆ ਜਾ ਮਨ ਸਾਰੇ ਉਹ ਕਰ ਲਾਂਗੇ ਫਿਰ। ਹੋਰ ਨਾ ਨਾ ਕਰ ਲਾਂਗੇ ਫਿਰ, ਹੋਰ ਕੀ ਹੈ।
ਨਾਲੇ ਫਿਰ ਉਹ ਵੀ ਕਹਿੰਦੇ ਨੇ ਆਪਣੇ ਸਰੀਕੇ ਵਾਲੇ ਵੀ, ਆਂਢੀ ਗੁਆਂਢੀ ਵੀ ਕਹਿੰਦੇ ਨੇ, ਹੋਰ ਹੋਰ ਕਹਿੰਦੇ ਨੇ ਸਾਰੇ ਹੀ।
ਅੱਛਾ, ਸਕੇ ਆਪਣੇ ਵਾਲੇ ਵੀ ਕਹਿੰਦੇ ਹੋਣੇ। ਆਹੋ ਫਿਰ ਆਏ ਹੈ 10 ਘਰਾਂ ਦੇ ਫਿਰਨਾ ਵੀ ਲੱਗੂ, ਨਾਲ ਉਹਨਾਂ ਨੂੰ ਲੈ ਜਾ ਕਰੀ।
ਚੱਲ ਭਈ ਹੁਣ ਮੈਂ ਤਾਂ ਦੇਖਾਂ ਹਟਾ ਨਹੀਂ ਸਕਦੀ, ਅਗਲੇ ਦੀ ਮਰਜ਼ੀ ਹੈ। ਅਗਲਾ ਕਹਿ ਦੂਗਾ ਇਹ ਵਿੱਚ ਜ਼ਿਆਦੇ ਵੱਡੀ ਸ਼ਰੀਕਣੀ ਬਣ ਕੇ ਖੜੇ।
ਨਹੀਂ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਦੇ ਜਾ ਕੇ ਕਹੇ ਵੀ ਆਪਾਂ ਵੋਟਾਂ 'ਚ ਖੜਾ ਹੋਵਾਂਗੇ, ਦੱਸੋ ਤੁਸੀਂ ਸਲਾਹ।
ਲੈ ਕੇ ਜਾਵਾਂਗੇ ਸਾਰੀਆਂ ਨੂੰ ਨਾਲ, ਨਾਲੇ ਉਹਨਾਂ ਦੀਆਂ ਜਨਾਨੀਆਂ ਨੂੰ ਲੈ ਕੇ ਜਾਵਾਂਗੇ, ਨਾਲੇ ਉਹਨਾਂ ਦੇ ਸਾਰੇ ਬੰਦੇ ਜਾਣਗੇ।
ਹਾਂ ਠੀਕ,
ਜਦੋਂ ਕਹਿ ਕੇ ਆਵਾਂਗੇ ਫੇਰ ਇਹ ਅਗਲੇ ਦੇ ਅਸਰ ਪੂਜੀ ਦੇ ਘਰੇ ਜਾਵਾਂਗੇ, ਜੇ 20-50 ਬੰਦੇ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ, ਠੀਕ। ਹਾਂ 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 ਜਾਵਾਂਗੇ ਵੀ, ਹਾਂ ਹਾਂ ਠੀਕ ਹੈ ਫਿਰ।
ਆਹੋ ਚੰਗਾ, ਮੈਂ ਸੂਟ ਲੈ ਕੇ ਆਉਂਦੀ ਆ।
ਹਾਂ ਚੱਲ ਲਿਆ, ਦੇਖ ਕੇ ਮਾੜਾ ਚੰਗਾ ਜਿਹਾ ਲੈ ਲਈ, ਦੋ ਪੈਸੇ ਮਹਿੰਗੇ ਹੀ ਲੱਗ ਜਾਣਗੇ ਫਿਰ। ਹੁਣ ਸਰਪੰਚੀ 'ਚ ਤਾਂ ਤੁਸੀਂ ਉੱਠੋਗੇ, ਫਿਰ ਮੇਰੇ ਪਾਇਆ ਹੋਇਆ ਵੀ ਸੋਹਣਾ ਲੱਗੇ।
ਲੈ ਹੋਰ ਤੂੰ ਤਾਂ ਸਰਦਾਰਨੀ ਲੱਗਣੀ ਚਾਹੀਦੀ ਐ। ਮੈਂ ਸੋਹਣੀ ਲਿਆਉਂਗੀ ਕੋਈ ਨਾ ਸੂਟ, ਵਧੀਆ ਸਰਦਾਰੀ ਰੰਗ ਲਿਆਉਂਗੀ।
ਹਾਂ ਹੋਰ ਹਾਂ ਸਰਦਾਰੀ ਲਿਆ ਕੇ ਦੇ ਮੈਨੂੰ।
ਹੁਣ ਕੋਈ ਟਾਈਮ ਹੈ ਮੇਰਾ?
ਨਾ ਕੋਈ ਬੰਦਾ ਹੈ ਨਾ ਕੋਈ ਹੋਰ ਹੈ। ਆ ਪਾ ਪਾ ਕੇ ਪਾਣੀ ਸਾਰੀ ਬਾੜੀ ਦੀ ਰਾਂਦ ਕੱਟਤੀ। ਊਂ ਤਾਂ ਜੱਗੇ ਕੇ ਕੰਮ ਕਰਾਉਣ ਵਕਤ ਹਾਂ ਮੈਂ ਆ ਮੈਂ ਨਾ ਹੈ, ਜਦੋਂ ਮੈਂ ਉਰੇ ਉਹ ਕੋਈ ਮੈਨੂੰ ਚਾਹ ਨਹੀਂ ਪੁੱਛਦਾ, ਕੋਈ ਪਾਣੀ ਨਹੀਂ ਪੁੱਛਦਾ। ਅੱਕ ਕੇ ਪਿੰਡਾਂ ਨਾਲ ਪਿੰਡਾਂ ਕੇ ਨਾਲ ਮੈਂ ਆਪਦੀ ਬਾੜੀ ਖਰਾਬ ਕਰ ਲਈ। ਇਹਦੇ ਨਾਲ ਤਾਂ ਚੰਗਾ ਹੁੰਦਾ ਜੇ ਮੈਂ ਨਾ ਹੀ ਜਾਂਦਾ। ਹੈ ਆ ਲੈ ਪਾਣੀ ਇੰਨਾ, ਗਾਜਰਾਂ ਨੂੰ ਤਾਂ ਇੱਕ ਪਾਣੀ ਦੀ ਲੋੜ ਪੈਂਦੀ ਹੁੰਦੀ ਹੈ, ਪਾ ਪਾ ਕੇ ਪਾਣੀ। ਲੋਕਾਂ ਨੂੰ ਕਾਹਨੂੰ ਪਤਾ ਹੁੰਦਾ ਹੈ ਨਾ, ਗਮਾਂਡੇ ਨੂੰ ਸੀਰੀ ਵਾਲੇ ਨੂੰ ਆ ਕੇ ਸਾਰਾ ਖਰਾਬ ਕਰ ਏਡਾ ਦੀਆਂ ਇੰਨੇ ਵਧੀਆ ਅਮਰੂਦ ਲੱਗੇ ਤੇ ਸਾਰੇ ਝਾੜਤੇ, ਆ ਰਹਿ ਗਏ ਕਚੜੇ ਕਚੜੇ ਜਿਹੇ ਅਮਰੂਦ। ਕਿਸੇ ਤੇ ਕਾਹਨੂੰ ਯਕੀਨ ਕਰਿਆ ਜਾਂਦਾ ਹੈ। ਉੱਧਰ ਗਿਆ ਫੋਨ ਮੇਰਾ, ਫੋਨ ਇਹ ਕਰਕੇ ਦੇਖਦਾ ਕੀ ਪਤਾ ਲੱਗਦਾ ਹੈ। ਜੱਗੇ ਨੂੰ ਪੁੱਛ ਤਾਂ ਲਵਾਂ ਵੀ ਕਰਦੇ ਕੀ ਨੇ, ਕਾਰੋਬਾਰ ਕੀ ਕਰਦੇ ਨੇਗੇ ਵੱਡੇ ਖੱਬੀ ਖਾਨ। ਹੈਲੋ, ਅੱਛਾ ਅੱਛਾ, ਕੋਈ ਨਹੀਂ, ਆ ਤਾਂ ਮੈਂ ਜਾਊਂਗਾ। ਹਾਂ ਠੀਕ ਹੈ ਠੀਕ ਹੈ। ਲੈ ਵੀ ਬਣ ਗਈ ਗੱਲ, ਜਦੋਂ ਤੱਕ ਵੋਟਾਂ ਪੈਂਦੇ ਨੇ ਉੱਥੇ ਹੀ ਲਵਾਂਗੇ ਨਜ਼ਾਰੇ। ਰੋਜ਼ ਮੁਰਗਾ ਭੜਕੂ, ਰੋਜ਼ ਚੱਲੂ। ਚੱਲ ਛੱਡ ਪਰਾਂ ਬਾੜੀਆਂ ਬੂੜੀਆਂ ਤਾਂ ਫੇਰੇ ਦੇਖਾਂ, ਹੁਣ ਤਾਂ ਆਪਣਾ ਧੰਨੇ ਵਧੀਆ ਚੀਜ਼ਾਂ ਖਵਾ ਕੇ ਲੈ ਕੇ ਜਾਊਂਗਾ ਹਨਾ, ਚੀਜ਼ਾਂ ਚੂਜ਼ਾਂ ਤੈਨੂੰ ਪੂਰੀਆਂ ਖਵਾ ਕੇ ਲੈ ਕੇ ਜਾਊਂਗਾ।
ਚਾਚੇ ਰਾਤ ਕੋਈ ਸ਼ਹਿਰ ਨਹੀਂ ਆਉਂਦਾ? ਉੱਥੇ ਫਿਲਮ ਦੇਖ ਆਵਾਂਗੇ, ਜੱਟ ਜਾਣਾ ਮੋੜ ਚੱਲ ਰਹੀ ਹੈ।
ਆਊਗਾ ਤੇਰਾ ਉੱਥੇ ਯਾਰ ਉਹ ਫਿਲਮ ਤਾਂ ਚੱਲ ਰਹੀ ਆ ਪੁੱਤ, ਉੱਥੇ ਸਿਨੇਮਾ ਪਹਿਲਾਂ ਹੁੰਦਾ ਸੀ ਪੁਰਾਣਾ ਜਿਹਾ, ਮੈਨੂੰ ਲੱਗਦਾ ਹੁਣ ਤਾਂ ਬੰਦ ਬੰਦ ਹੋ ਗਿਆ ਹੋਣਾ।
ਠੀਕ ਆ।
ਤੂੰ ਮੈਂ ਤੈਨੂੰ ਵੀਸੀਆਰ ਲੈ ਕੇ ਦੇਊਂਗਾ, ਪੱਕਾ ਹੀ ਵੀਸੀਆਰ ਲੈ ਕੇ ਦੇਊਂਗਾ ਘਰੇ।
ਠੀਕ।
ਆਪਾਂ ਘਰੇ ਲਾ ਕੇ ਮਰਜ਼ੀ ਦੀਆਂ ਫਿਲਮਾਂ ਦੇਖਿਆ ਕਰਾਂਗੇ, ਕਦੇ ਜੱਗਾ ਡਾਕੂ, ਹੀਰ ਰਾਂਝਾ, ਤੈਨੂੰ ਇਹੋ ਜਿਹੇ ਪੁਰਾਣੇ ਕਿਸੇ ਦੀ ਫਿਲਮਾਂ ਦਿਖਾਊਂ ਮੈਂ ਤੈਨੂੰ।
ਹਾਂ। ਠੀਕ ਆ।
ਤੂੰ ਉਹਦੀ ਟੈਨਸ਼ਨ ਨਾ ਲੈ, ਤੈਨੂੰ ਉਰੇ ਘਰੇ ਆ ਕੇ ਸਾਰੇ ਸਾਧਨ ਕਰ ਲਾਂਗੇ ਆਪਾਂ।
ਠੀਕ ਆ।
ਹੁਣ ਤਾਂ ਤੂੰ ਬਸ ਆਪਾਂ ਨੇ ਉੱਥੇ ਨਜ਼ਾਰੇ ਲੈ ਲੈਣੇ, ਜਦੋਂ ਤੱਕ ਸਰਪੰਚੀ ਦੀਆਂ ਵੋਟਾਂ ਪੈਂਦੀਆਂ ਨੇ ਉਦ ਤੱਕ ਆਪਣਾ ਪੱਕੀ ਟਿਕਾਣਾ ਉੱਥੇ। 4 ਦਿਨ ਵੱਧ ਲੱਗ ਜਾਣਗੇ, ਫਿਰ ਕੀ ਗੱਲ ਹੈ।
ਹੋਰ ਛੁੱਟੀਆਂ ਵੱਜ ਜਾਣਗੀਆਂ 4 ਦਿਨਾਂ ਦੀਆਂ।
ਹਾਂ ਨਾਲੇ ਹੋਰ ਹੈ, ਹੁਣ ਤਾਂ ਸਾਲੇ ਕੁਛ ਨਹੀਂ ਦਿੰਦੇ ਹੈਗੇ ਆਪਾਂ ਨੂੰ ਹੈ। ਆ ਖਾ ਪੀ ਤਾਂ ਆਵਾਂਗੇ, ਹੁਣ ਤਾਂ ਮੈਨੂੰ ਪਤਾ ਚਲਾਕ ਨੇ ਉਹ, ਵੱਢ ਕੇ ਖਾ ਜਾਂਗੇ। ਦੇਖਦਾ ਜਾ, ਆ ਜਾ ਆ ਜਾ, ਕਹੀ ਆਪਾਂ ਉੱਥੇ ਧਰ ਜਾਂ ਕਰੇ ਜਾਂਦੇ ਜਾਂਦੇ। ਖਿੱਚਦੇ ਆ ਤਿਆਰੀ ਆਪਾਂ ਤਾਂ ਉੱਥੇ ਜਾਣ ਦੀ ਪੱਕੀ ਹੈ।
ਚਾਚੇ ਚਾਚੇ, ਤੂੰ ਮੈਨੂੰ ਕਹਿੰਦਾ ਸੀਗਾ ਫਿਲਮ ਦਿਖਾ ਕੇ ਲਿਆਉਂਗਾ, ਅੱਜ ਤਾਂ ਮੈਨੂੰ ਛੁੱਟੀ ਵੀ ਹੈ।
ਹਾਂ ਪੁੱਤ। ਅੱਛਾ ਅੱਜ ਐਤਵਾਰ ਹੋ ਗਿਆ ਨਾ। ਚੱਲ ਅੱਜ ਤਾਂ ਫਿਰ ਆਪਾਂ ਨੂੰ, ਮੈਂ ਤੈਨੂੰ ਐ ਕਹਿਣਾ, ਤੂੰ ਫਿਲਮ ਦਾ ਛੱਡ ਖੇੜਾ, ਤੈਨੂੰ ਛੁੱਟੀਆਂ ਕਹਿ ਨੇ ਗੀਆਂ? ਪੰਜ ਪੰਜ ਛੁੱਟੀਆਂ ਨੇ ਇਕੱਠੀਆਂ ਨਾ।
ਹਾਂ। ਹਾਂ।
ਤੂੰ ਮੇਰੇ ਨਾਲ, ਨਾਲ ਤਾਂ ਮੈਂ ਤੈਨੂੰ ਸਭਾ ਦਿਖਾ ਕੇ ਲਿਆਉਂਗਾ।
ਕਿੱਥੇ?
ਹੈ ਉੱਥੇ ਫਤਿਹਗੜ੍ਹ ਸਾਹਿਬ।
ਹਾਂ।
ਆਪ ਮੇਰੇ ਨਾਲ ਤਾਂ ਮੇਰੇ ਨਾਲ ਉੱਥੇ ਵਗ ਜੀ। ਉਸ ਤੋਂ ਬਾਅਦ ਆਪਾਂ ਚੱਲਾਂਗੇ, ਮੇਰੀ ਮਾਸੀ ਹੈਗੀ ਉੱਭਿਆ, ਉੱਥੇ ਸਰਪੰਚੀ 'ਚ ਖੜਾ ਹੋਊਗਾ ਮਾਸੀ ਦਾ ਮੁੰਡਾ, ਉੱਥੇ ਰੋਜ਼ ਲਿਆ ਕਰਾਂਗੇ ਨਜ਼ਾਰੇ। ਕਦੇ ਕੀਨੂ ਚੱਲਿਆ ਕਰਨਗੇ, ਕਦੇ ਕੁਛ ਚੱਲਿਆ ਕਰੂਗਾ, ਤੈਨੂੰ ਨਜ਼ਾਰਾ ਆਇਆ ਰਹੂਗਾ।
ਠੀਕ।
ਚੱਲੇਗਾ ਮੇਰੇ ਨਾਲ?
ਹਾਂ।
ਘਰੇ ਆਪਾਂ ਕਹਿ ਦਾਂਗੇ, ਤੇਰੀ ਮੰਮਾ ਨੂੰ ਮੈਂ ਕਹਿ ਦੂੰਗਾ।
ਠੀਕ ਆ।
ਬਣ ਗਈ ਗੱਲ? ਹੁਣ ਐਂ ਦੱਸ, ਤੂੰ ਅੱਜ ਚੱਲੇਗਾ ਮੇਰੇ ਨਾਲ?
ਹਾਂ ਵਗ ਜੂ।
ਹੈ? ਫਿਰ ਤੂੰ ਐਂ ਕਰ, ਤੇਰੇ ਬੂਟ ਨਹੀਂ ਗੱਲੇ, ਬੂਟ ਤੇਰੇ ਮੈਂ ਪਵਾ ਦੂੰਗਾ।
ਵਗ ਜੂ। ਠੀਕ ਆ।
ਚੱਲ ਆਪਾਂ ਚੱਲੀਏ, ਆਪਾਂ ਮੋਟਰਸਾਈਕਲ ਤੇ ਹੁਣ ਮਾਰਦੇ ਆ ਕਿੱਕ, ਐਂ ਪਤਾ ਲੱਗੂ ਵੀ ਆ ਗਏ ਹਨਾ।
ਠੀਕ ਆ।
ਤੇ ਉਹਦਾ ਨਾ ਸੀਗਾ ਮੋਟਰਸਾਈਕਲ ਲੈਣਾ ਛਿੜ ਕੇ। ਚੱਲੀਏ, ਚੱਲ ਆ ਜਾ।
ਠੀਕ ਆ।
ਉਹ ਤਾਂ ਗੱਲ ਐ ਦੀ ਕਿ ਦੇਖ ਸਭਾ ਤੇ ਦੇਖ ਮੈਂ ਤਾਂ ਜਾਣਾ ਨਹੀਂ।
ਹਾਂ। ਅੱਛਾ।
ਹਾਂ ਤੂੰ ਐ ਕਰੀ, ਮੈਂ ਤਾਂ ਤੁਹਾਨੂੰ ਕਹਿਦੀ ਮੈਂ ਤਾਂ ਉਰੀ ਉਤਰਨਾ ਸੀਗਾ।
ਅੱਛਾ।
ਵਧੀਆ ਚੱਲ ਮੈਨੂੰ ਬੱਸ 'ਚ ਚੜ੍ਹ ਦੇ, ਮੇਰਾ ਕਿਰਾਇਆ ਭਾੜਾ ਬਚ ਗਿਆ।
ਹਾਂ, ਠੀਕ ਹੈ।
ਤੇ ਉਹ ਮੈਨੂੰ ਫੋਨ ਆਇਆ ਸੀ ਇਹਨਾਂ ਦਾ, ਅੱਜ ਆਪਾਂ ਨਾਲੇ ਬਹਿ ਕੇ ਚਾਰ ਗੱਲਾਂ ਕਰ ਜਾਂਦੇ ਨੇ ਜਾਂਦਾ ਹੁੰਦਾ।
ਹਾਂ, ਮੈਂ ਤਾਂ ਨਹੀਂ ਕੋਈ ਵੀ ਡੰਗਰਾਂ ਨੂੰ ਕੱਖ ਪਾਉਣੇ ਨੇ।
ਤੈਂ ਕੁਛ ਨਹੀਂ ਕਰਨਾ ਹੈਗਾ, ਡੰਗਰਾਂ ਨੂੰ ਕੋਈ 10 ਦਿਨ ਮੈਂ ਲਾ ਦੂੰਗਾ, ਸੀਰੀ ਰੱਖ ਲਾ, ਮੈਂ ਕਿਹਾ ਉਹਨੂੰ ਨਾਲੇ।
ਫਿਰ ਕਿਹਾ ਨਾ ਤੂੰ?
ਹਾਂ ਲੱਥੀ ਕੇ ਮੁੰਡੇ ਨੂੰ ਕਿਹਾ, ਉਹ ਕਰ ਲਊ ਨਾਲੇ ਬਹਿ ਕੇ।
ਬਸ ਫਿਰ ਠੀਕ ਹੈ। ਹਾਂ,
ਆ ਯਾਰ ਮਾਸੀ ਉੱਥੇ ਬੈਠੀ ਹੈ।
ਚੱਲ ਤੁਸੀਂ ਤਾਂ
ਅੱਛਾ ਦੇਖ ਚੱਲ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਤੁਸੀਂ ਤਾਂ ਵਧੀਆ ਰਹੋਗੇ।
ਆ ਬਹਿ ਜਾਓ ਉਰੇ ਬਹਿ ਜਾਓ, ਮੈਂ ਕੁਰਸੀ ਲਿਆਉਣਾ ਕੋਈ ਚੱਕ ਕੇ।
ਆਪੇ ਆ ਗਏ ਹੈਂ।
ਬਹਿ ਜਾਓ ਬਹਿ ਜਾਓ। ਐਨੇ ਆਲੂ ਤੋਂ ਬਾਅਦ
ਐ ਕਰ, ਉਧਰੋਂ ਕੁਰਸੀ ਚੱਕ ਲਿਆ ਮਿੰਦਰਾ,
ਉੱਥੇ ਬੰਦਾ ਥਿਆ ਹੀ ਨਹੀਂ, ਉਹ ਬਈ ਹੈ ਉਹ ਉਧਰੋਂ ਨਾ ਚੱਕ ਕੇ
ਇਧਰੋਂ ਉਹ ਚੱਕਦਾ। ਹੋਰ ਸਿਆਣੇ ਬੰਦੇ ਨਾਲ ਸਲਾਹ ਕਰ ਲਾਂਗੇ ਫਿਰ। ਹੁਣ ਆ ਤਾਂ ਗਏ ਤੁਸੀਂ ਹੈਂ, ਨਾ ਮਹਿੰਦਰ ਦੱਸੂਗਾ ਫਿਰ ਤੈਨੂੰ।
ਹੂੰ।
ਬੋਲ।
ਚੱਲ ਭੈਣ ਭਾਈ ਦੀ ਸਲਾਹ ਲੈਣੀ ਪੈਂਦੀ ਹੈ।
ਲੈਣੀ ਤਾਂ ਜ਼ਰੂਰੀ ਹੈ।
ਹਾਂ ਮਾਸੀ, ਹੋਰ ਤਕੜੀ ਹੈ?
ਹਾਂ ਤਕੜੀਆਂ ਤਾਂ, ਹਾਂ ਠੀਕ ਨੇ ਤਾਂ ਹੁਣ ਤਾਂ।
ਗੋਡੇ ਗਾਡੇ ਠੀਕ ਨੇ? ਚੱਲ ਵਧੀਆ ਗੱਲ ਹੈ।
ਹਾਂ ਹੁਣ ਠੰਡ ਕਰਕੇ ਤਾਂ ਮਾੜੇ ਜਿਹੇ ਹੈਗੇ ਨੇ ਜ਼ਿਆਦੇ।
ਹਾਂ ਉਹ ਜੱਗੇ ਨੇ ਕਿਵੇਂ ਫੋਨ ਕਰਿਆ ਸੀਗਾ ਸਰਪੰਚੀ, ਤੂੰ ਸਰਪੰਚੀ ਖੜੀ ਹੋਵੇਂਗੀ?
ਮੈਂ ਤਾਂ ਕਾਹਨੂੰ ਹੋਊਂਗੀ, ਜੱਗੇ ਨੂੰ ਕਹਿੰਦੇ ਨੇ, ਬਾਹਰ ਜਾ ਇਕੱਠੇ ਹੋ ਜਾਂਦੇ ਨੇ ਜਵਾਕ ਸਾਰੇ, ਕਹਿੰਦੇ ਨੇ ਉਹਨੂੰ।
ਹਾਂ ਅੱਛਾ ਅੱਛਾ,
ਹਾਂ ਹੁਣ ਮੈਂ ਤੈਨੂੰ ਐਂ ਬੁਲਾਇਆ, ਤੂੰ ਸਲਾਹ ਲੈਣੀ ਆ ਤੇਰੀ ਵੀ ਉਰੇ ਵੀ ਕੰਮ ਧੰਦਾ ਕਰਨਾ ਪਊਗਾ ਤੈਨੂੰ।
ਚੱਲ ਕੰਮ ਧੰਦਾ ਦਾ ਖਰ ਕਰ ਲਾਂਗੇ ਬਾਪੂ, ਕਿਵੇਂ ਕਰੀਏ?
ਓਏ ਇਹ ਤਾਂ ਉਹੀ ਹੁਰੀਆ ਸੁੰਗੜੇ ਹੋਏ ਚਿੱਬੜ ਜਿਉਂ, ਇਹ ਖੁੱਲ ਕੇ ਤਾਂ ਇਹਦੀ ਬੋਲਦੀ ਹੈਗੀ।
ਹਾਂ ਮੈਨੂੰ ਐਂ ਦੱਸੋ, ਤੁਹਾਡੇ ਕਿੱਥੋਂ ਕੀੜਾ ਉੱਠ ਖੜਾ ਹੈ ਸਰਪੰਚੀ ਵਾਲਾ?
ਉਹ ਫਿਰ ਬਾਹਰ ਜਵਾਕਾਂ 'ਚ ਬੈਠੇ ਦਾ ਮੁੰਡਿਆਂ 'ਚ ਉਹਨਾਂ ਨੇ ਕਿਹਾ ਵੀ ਤੂੰ ਤੈਨੂੰ ਖੜਾ ਕਰਾਂਗੇ, ਸਾਰੇ ਘਰਾਂ ਦੇ ਕਹਿੰਦੇ ਨੇ ਆਪਣੇ ਨੇ ਜਿਹੜੇ ਸਕੇ ਸਕੇ ਨੇ।
ਓਏ ਤੂੰ ਨਾ ਤੇਰੇ ਗੋਜੀ ਜਾਲੇ ਖਜਾ ਦੀ ਮੁੰਡੇ ਨੂੰ ਕਿਤੇ ਜਿਹੜੇ ਹੈਗੇ ਨੇ 4 ਰੁਪਈਏ।
ਹਾਂ
ਕੋਈ ਨੀ ਖੁੰਝਦੇ।
ਚੌ ਚੌ ਚਾ।
ਚੱਲ ਚੱਲ, ਅੱਜ ਮੈਂ ਤਾਂ ਏਦਾਂ ਕਿਹਾ ਤੀ, ਉਹ ਕਹਿੰਦਾ ਨਾ ਬੀਬੀ ਬਹੁਤ ਕੁਛ ਬਣਦਾ ਹੈ ਸਰਪੰਚੀ 'ਚ।
ਬਾਪੂ, ਜਿਹੜੀ ਉਹ ਬੱਸ ਖੜਾਈ ਆ, ਕਹਿੰਦੇ ਨੇ ਵੀ ਬੰਦੇ ਬੁੰਦੇ ਵੀ ਨਾਲ ਜਾਣਗੇ ਉਰੋਂ, ਤੇਰੀ ਤਾਂ ਜਾਣ ਪਛਾਣ ਹੈਗੀ, ਤੂੰ ਤਾਂ ਕਿੰਨਾ ਧਰਨ ਜਾਂਦਾ ਰਹਿਣਾ।
ਹਾਂ, ਜਾਂਦਾ ਰਿਹਾ ਮੈਂ ਧਰਿਆ ਧੁਰਿਆ ਤੇ ਸਾਰੇ ਜਾਣ ਪਛਾਣ ਮੈਂ ਲਾਉਂਗਾ ਸਾਰਾ ਸਪੋਰਟ ਕਰੂੰਗਾ।
ਹਾਂ ਪਰ ਤੂੰ ਸਪੋਰਟ ਕਰਦੀ ਮੜੀ ਹੈ ਨਾ ਨਾਲ।
ਹਾਂ
ਹਾਂ
ਹਾਂ, ਮੈਂ ਫਿਰ ਮੈਂ ਤਾਂ ਹੁਣ ਜਾ ਰਿਹਾ।
ਹਾਂ ਕਰ ਫਿਰ ਤੂੰ ਤਾਂ ਚਾਹ ਤਾਂ ਬਣਾ ਲੈਣਾ।
ਨਾ ਚਾਹ ਤਾਂ ਬਣਾ ਲਾਂਗੇ ਤੂੰ
ਚਾਹ ਨੂੰ ਕੀ ਹੋ ਰਿਹਾ ਹੁਣ? ਉਹ ਮੈਨੂੰ ਡੀਕਦੇ ਹੋਣੇ, ਤੂੰ ਬੇਰਾਮੀ ਹੋ ਜੂਗੀ ਫਿਰ ਜੇ ਨਾ ਤੁਰਿਆ ਨਹੀਂ ਮੈਥੋਂ ਜਾਂਦਾ ਇੰਨਾ, ਮੈਥੋਂ ਨਹੀਂ ਭੱਜਿਆ ਜਾਂਦਾ।
ਚੱਲ ਕੋਈ ਨਾ, ਫਿਰ ਤੂੰ ਜਾ, ਮੈਂ ਕਰਦਾ। ਹਾਂ ਹਾਂ ਤੂੰ ਕੋਈ ਨਾ, ਤੂੰ ਜਾ ਫਿਰ।
ਜਾ ਤੂੰ।
ਮੈਂ ਤੂੰ ਐਂ ਕਰਦੀ ਮਾਸੀ, ਚੱਲ ਕੋਈ ਗੱਲ ਨਹੀਂ, ਵਧੀਆ ਵੋਟਾਂ ਦਾ ਚੰਗੀ ਗੱਲ ਹੈ, ਰਾਜਨੀਤੀ 'ਚ ਵੀ ਬੰਦੇ ਨੂੰ ਟਰਸਟ ਲੈਣਾ ਚਾਹੀਦਾ ਹੈਗਾ।
ਹਾਂ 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 ਹਾਂ, ਪਤਾ ਲੱਗ ਜੂਗਾ ਮਾੜਾ ਮੋਟਾ।
ਹਾਂ ਉਹ ਕਿਵੇਂ ਤੁਸੀਂ ਸੂਹ ਬੂਹ ਸੁਣੀ ਆ ਮਾੜੀ ਮੋਟੀ ਲੋਕਾਂ ਦੀ?
ਹਾਂ ਤੇ ਸਾਰੇ ਕਹਿੰਦੇ ਨੇ ਵੀ ਤੂੰ ਵੀ ਪਾ ਦਾਂਗੇ ਪਾ ਦਾਂਗੇ, ਹੁਣ ਜੇ ਕੀ ਪਤਾ ਕਿ ਵੋਟ ਕਿਤੇ ਸਪੋਰਟ ਕਿਤੇ ਹੈ।
ਕੋਈ ਗੱਲ ਨਹੀਂ, ਪਤਾ ਕੀ ਗੱਲ ਐ ਤਾਂ ਜੇ ਹੁਣ ਆਪਾਂ ਸਾਰਾ ਕੁਛ ਨੈਗੇਟਿਵ ਸੋਚਾਂਗੇ ਵੀ ਆਏ ਆ, ਸਾਰੇ ਤਰ੍ਹਾਂ ਦੀ ਦੁਨੀਆ ਹੁੰਦੀ ਹੈ।
ਉਹ ਐ ਪੁੱਤ, ਫਿਰ ਕਿਤੇ ਉਹ ਨਾ ਪੈਸਾ ਲਾ ਕੇ ਬਈ ਜੀ ਆਪਾਂ।
ਨਾ ਉਹ ਮੈਂ ਇੱਕ ਗੱਲ ਦੇਖੀ ਹੈ, ਉੱਥੇ ਖੇਤ 'ਚ ਨਾ, ਖੇਤ ਜਾਂਦੇ ਹੁੰਦੇ ਅਸੀਂ, ਖਾਸੇ ਸੀਰੀ ਪਾਲੀ ਜੇ ਬਹੁਤ ਹੁੰਦੇ ਨੇ, ਇੱਜ਼ਤ ਇਹਦੀ ਸਾਰੇ ਕਰਦੇ ਨੇ।
ਹਾਂ। ਹਾਂ ਹਾਂ ਹਾਂ, ਇੱਜ਼ਤ ਤਾਂ ਕਰਦੇ ਨੇ, ਤੇ ਮੈਂ ਵੀ ਕਹਿੰਦੀ ਆ, ਆਏ ਰਹਿੰਦੇ ਨੇ, ਚਾਹ ਪਾਣੀ ਕਰਦੀ ਰਹਿੰਦੀ ਹੈ ਸਾਰਾ ਦਿਨ ਉਹਨਾਂ ਨੂੰ।
ਨੂੰਹ ਤੇਰੀ ਕਿਵੇਂ? ਨੂੰਹ ਇਹਦੇ ਕਣੀ ਹੈ?
ਹਾਂ, ਇਹਦੇ ਕੰਨੀ ਹੈ।
ਇੱਕ ਮੈਂ ਤੈਨੂੰ ਹੋਰ ਗੱਲ ਕਹਿਣਾ, ਜੇ ਤੁਸੀਂ ਕਾਗਜ਼ ਭਰੋਗੇ ਜੱਗੇ ਦੇ ਭਰਦੇ, ਕਿਤੇ ਨੂੰਹ ਨੂੰ ਸਰਪੰਚ ਨਾ ਬਣਾ ਲਈ ਤੂੰ।
ਹੂੰ। ਹੂੰ। ਨਾ, ਨੂੰਹ ਨੂੰ ਨੀ ਬਣਾਉਂਦੇ।
ਆਪ ਦਾ ਹੀ ਗੱਲ ਦਾ ਧਿਆਨ ਰੱਖ।
ਹਾਂ, ਜੇ ਜਨਾਨੀ ਆ ਗਈ ਸੀਟ ਫੇਰ ਨੀ ਮੈਂ ਖੜੀ ਹੋਣ ਦਿੰਦੀ।
ਹਾਂ, ਜੇ ਕੋਈ ਸੀਟ ਜਨਾਨੀ ਵਾਲੀ ਫੇਰ ਖੜੀ ਨੂੰ। ਇੱਕ ਗੱਲ ਹੋਰ ਹੈ, ਜੇ ਕਿਤੇ ਮੰਨ ਕੇ ਚਲੋ ਤੁਸੀਂ ਉਹ ਖੜੀ ਕਰਤੀ, ਤੁਹਾਡੇ ਸਾਰੇ ਟੱਬਰ ਤੇ ਭਾਰੀ ਹੋ ਜੂ।
ਹਾਂ।
ਇੱਕ ਜਨਾਨੀ ਦੀ ਊਂ ਵੱਧ ਚੱਲਦੀ ਹੈ ਥਾਣੇ ਦਰਵਾਜ਼ੇ।
ਹਾਂ, ਵੱਧ ਚੱਲਦੀ ਹੈ ਉਹਦੀ ਤਾਂ, ਊਂ ਵੱਧ ਚੱਲਦੀ ਹੈ ਉਰੇ, ਕਾਹਨੂੰ ਛੇੜ ਛੇੜਦੇ।
ਹਾਂ, ਹੁਣ ਮੈਨੂੰ ਐਂ ਦੱਸ, ਡੰਗਰ ਡੁੰਗਰ ਹੈ ਮਾੜੇ ਮੋਟੇ ਸਾਂਭਣ ਵਾਲੇ?
ਹਾਂ। ਹਾਂ, ਡੰਗਰ ਹੈਗੇ ਨੇ ਆਪਣੇ।
ਫਿਰ ਐਂ ਕਰਦਾ, ਮੈਂ ਡੰਗਰਾਂ ਡੁੰਗਰਾਂ ਨੂੰ ਦੇਖਦਾ। ਜੱਗਾ ਕਿੱਥੇ ਗਿਆ ਹੋਇਆ?
ਹਾਂ, ਉਹ ਇੱਧਰ ਹੀ ਜਾ ਰਹੇ।
ਚੱਲ ਠੀਕ ਹੈ, ਫਿਰ ਮੈਂ ਡੰਗਰ ਡੁੰਗਰ ਦੇਖਦਾ, ਹੱਥ ਨੇ ਬਹਿ ਕੇ ਕਰਦੇ ਆਪਾਂ ਗੱਲਾਂ ਬਾਤਾਂ।
ਹਾਂ। ਹਾਂ, ਨਾਲ ਜੱਗਾ ਆ ਜੂਗਾ ਫਿਰ।
ਹੈਂ, ਬਸ ਠੀਕ ਹੈ।
ਹਾਂ, ਉਹਦੇ ਨਾਲ ਸਲਾਹ ਕਰ ਲਾਂਗੇ ਆਪਾਂ।